Nawanshahr Doaba YouTube channel ਇਸ ਵਕਤ ਵਰਦੇ ਮੀਂਹ ਦੇ ਵਿੱਚ ਪੈਦਲ ਹੀ ਅਸੀਂ ਆਏ ਹਾਂ, ਕਿਉਂਕਿ ਵਰਸ਼ਾ ਕਾਫੀ ਹੈਗੀ ਆ, ਕਿਉਂਕਿ ਰਿਸਕ ਬਹੁਤ ਜ਼ਿਆਦਾ ਆ ਅਗਰ ਅਸੀਂ ਆਪਣੇ ਵਾਹਨ ਤੇ, ਸਕੂਟਰ ਜਾਂ ਦੋ ਪਹੀਆਂ ਤੇ ਵੀ ਆਨੇ ਆ। ਆ ਤੁਸੀਂ ਦੇਖ ਸਕਦੇ ਆ ਕਿ ਅਸੀਂ ਪਿੰਡ ਮਾਲ ਖੁਰਦ ਦੇ ਵਿੱਚ ਇਸ ਵੇਲੇ ਖੜੇ ਹੈਗੇ ਆ ਔਰ ਗਰਚਿਆਂ ਦੀਆਂ ਇਹ ਕਲੋਨੀਆਂ ਹੈਗੀਆਂ ਆ।
ਸਫਾਈ ਵਾਲੇ ਬੰਦੇ ਆ।
ਔਰ ਇਹ ਸਫਾਈ ਕਰਮਚਾਰੀ ਆ ਜੋ ਇਹਨਾਂ ਨੇ ਦੱਸਿਆ ਹੈਗਾ ਆ। ਔਰ ਤੁਸੀਂ ਦੇਖ ਸਕਦੇ ਆ ਕਿ ਇਹ ਜਿਸ ਵਾ ਇਸ ਅ, ਤੁਸੀਂ ਥੋੜਾ ਪਿੱਛੇ ਹੋ ਜਾਓ ਜੀ, ਇਹ ਇਹ ਤੋਂ ਪਿੱਛੇ ਹੋ ਜਾਓ, ਕਿਉਂਕਿ ਇਹ ਜਿਸ ਸਥਾਨ ਤੇ ਇਸ ਵਕਤ ਵੀ ਖੜੇ ਹੈਗੇ ਆ, ਬੜਾ ਰਿਸਕ ਹੈਗਾ ਆ। ਚੈਨਲ ਨਾਲ ਦੀ ਨਾਲ ਹਦਾਇਤ ਵੀ ਦਿੰਦਾ ਆ। ਔਰ ਆਹ ਤੁਸੀਂ ਦੇਖ ਸਕਦੇ ਆ, ਅਸੀਂ ਤੁਹਾਨੂੰ ਦਿਖਾਉਂਦੇ ਆ ਕਿ ਜਿਹੜੀ ਇਹ ਪੂਰਾ ਜਿਹੜਾ ਹੈਗਾ ਉੱਪਰ ਟਾਈਲਾਂ ਵਗੈਰਾ ਪੱਥਰ ਲੱਗਾ ਹੋਇਆ, ਉਹਦੇ ਬਾਵਜੂਦ ਥੱਲਿਓਂ ਪਾਣੀ ਜਿਹੜਾ ਆ ਕਿ ਉਹ ਕ੍ਰੋਸਿੰਗ ਕਰਕੇ ਮਤਲਬ ਥੱਲੇ ਤੋਂ, ਔਰ ਇਹ ਜਿਹੜੀ ਹੈਗੀ ਆ ਦੀਵਾਰ ਜਿਹੜੀ ਸੀ ਇੱਥੇ ਬਣੀ ਹੋਈ, ਉਹ ਪੂਰੀ ਦੀ ਪੂਰੀ ਦੀਵਾਰ ਜਿਹੜੀ ਆ ਉਹ ਢਹਿ ਢੇਰੀ ਜਿਹੜੀ ਆ ਹੋ ਚੁੱਕੀ ਹੈਗੀ ਆ, ਪਾੜ ਚੁੱਕੀ ਆ। ਔਰ ਇਸ ਦੇ ਨਾਲ ਹੀ ਤੁਸੀਂ ਦੂਰ ਤੱਕ ਨਜ਼ਰ ਪੈਂਦੀ ਹੋਏਗੀ ਤੁਹਾਡੀ, ਅਸੀਂ ਆਪਣੇ ਕੈਮਰੇ ਤੇ ਦਿਖਾ ਦਈਏ। ਇਹ ਇਹਨਾਂ ਨੇ ਉੱਥੇ ਇਹਨਾਂ ਨੇ ਮੱਝ ਵਗੈਰਾ ਰੱਖੀ ਹੋਈ ਹੈਗੀ ਆ ਔਰ ਤੁਸੀਂ ਦੇਖ ਸਕਦੇ ਆ, ਉਹਦੇ ਵੀ ਹਾਲਾਤ ਦੇਖ ਸਕਦੇ ਆ। ਉਹ ਵੀ ਜਿਹੜੀ ਪੂਰੇ ਦੀ ਪੂਰੀ ਛੱਤ ਹੈਗੀ ਆ, ਉੱਪਰ ਟ- ਟੀਨਾਂ ਪਾਈਆਂ ਹੋਈਆਂ, ਪੂਰੀ ਤਰ੍ਹਾਂ ਜਿਹੜਾ ਮਕਾਨ ਆ ਉਹ ਜਗ੍ਹਾ ਵੀ ਥੱਲੇ ਨੂੰ ਧੱਸ ਚੁੱਕੀ ਹੈਗੀ ਆ। ਔਰ ਇਹ ਤੁਸੀਂ ਦੇਖ ਸਕਦੇ ਆ ਮੀਂਹ ਦਾ ਜਿਹੜਾ ਆ ਲਗਾਤਾਰ ਪੈ ਰਹੇ ਦਾ ਜਿਹੜਾ ਕਹਿਰ ਹੈਗਾ ਆ, ਉਹ ਜਿਹੜਾ ਆ ਤਕਰੀਬਨ ਤਕਰੀਬਨ ਜਿਹੜਾ ਹੈਗਾ ਆ ਇੱਥੇ ਵੀ ਜਿਹੜਾ ਆ ਉਹ ਵਾਪਰਿਆ ਹੈਗਾ ਆ। ਪੂਰੀ ਜਾਣਕਾਰੀ ਅਸੀਂ ਲਵਾਂਗੇ ਤੇ ਪੂਰੀ ਖਬਰ ਜਿਹੜੀ ਆ ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਆ ਜਿਹੜੀ ਦੀਵਾਰ ਹੈਗੀ ਆ ਸ਼ੁਰੂ ਤੋਂ ਲੈ ਕੇ ਇਹਨਾਂ ਦੇ ਜਿਹੜਾ ਮਕਾਨ ਤੱਕ ਜਾਂਦੀ ਹੈਗੀ ਆ, ਟੋਟਲ ਜਿਹੜੀ ਆ ਪਾਣੀ ਦੇ ਵਿੱਚ ਜਿਹੜੀ ਆ ਵਹਿ ਚੁੱਕੀ ਹੈਗੀ ਆ।
ਹਾਂਜੀ, ਦੋ
ਪਾਣੀ ਦੇ ਵਿੱਚ ਇਹ ਦੀਵਾਰ ਵਹਿ ਚੁੱਕੀ ਆ ਔਰ ਮਕਾਨ ਵੀ ਜਿਹੜਾ ਆ ਤੁਸੀਂ ਆ ਦੇਖ ਪਾ ਰਹੇ ਹੋ ਤਕਰੀਬਨ ਤਕਰੀਬਨ ਜਿਹੜਾ ਆ ਫਟਣਾ ਸ਼ੁਰੂ ਹੋ ਗਿਆ ਹੈਗਾ ਆ।
ਜੀ, ਤੁਹਾਡਾ ਨਾਮ ਕੀ ਆ?
ਅਜੇ ਸਾਹਿਬ।
ਪਿੰਡ ਕਿਹੜਾ ਆਪਣਾ?
ਮਾਲ ਖੁਰਦ ਜੀ ਇਹ।
ਮਾਲ ਖੁਰਦ ਤਾਂ ਇਹ ਪਿੰਡ ਹੈਗਾ ਆ, ਪਰ ਜਿਹੜੀ ਜਗ੍ਹਾ ਦੇ ਵਿੱਚ ਤੁਸੀਂ
ਮਾਲ ਖੁਰਦ ਪਿੰਡ ਹੈਗਾ। ਜਗ੍ਹਾ ਦੇ ਵਿੱਚ ਰਹਿੰਦੇ ਹਾਂ ਅਸੀਂ, ਗਰਚਿਆਂ ਦੀ ਜ਼ਮੀਨ ਦੇ ਵਿੱਚ ਰਹਿੰਦੇ ਹਾਂ ਜੀ।
ਇਹ ਗਰਚਿਆਂ ਦੀਆਂ ਮਤਲਬ ਕਲੋਨੀਆਂ ਆ, ਕਿੰਨੇ ਦੇਰ ਤੋਂ ਰਹਿ ਰਹੇ ਆ?
ਕਲੋਨੀ ਆ ਜੀ। ਇਹ ਹੋ ਗਏ ਹੋਣੇ ਜੀ ਸਾਨੂੰ ਤਾਂ ਜੀ ਦਸ ਬਾਰਾਂ ਕੁ ਸਾਲ ਹੋ ਗਏ ਹੋਣੇ, ਦਸ ਬਾਰਾਂ ਤੋਂ ਉੱਪਰ ਹੋ ਗਏ ਹੋਣੇ ਜੀ।
ਕੰਮ ਕੀ ਕਰਦੇ ਹੋ ਤੁਸੀਂ?
ਸਫਾਈ ਦਾ ਕੰਮ ਕਰਦੇ ਹਾਂ ਜੀ।
ਅੱਛਾ, ਤੇ ਇਹ ਕੀ ਗੱਲਬਾਤ ਹੋਈ ਆ?
ਸਰ ਜੀ, ਰਾਤ ਨੂੰ ਪਤਾ ਨਹੀਂ ਕਿੰਨੇ ਕੁ ਵਜੇ ਮੀਂਹ ਪਿਆ, ਕਿੰਨੇ ਵਜੇ ਨਹੀਂ ਪਿਆ। ਉਸ ਵੇਲੇ ਮੀਂਹ ਪੈਣੇ ਤੇ ਪਾਣੀ ਆਵਾਗੌਣ ਆ ਗਿਆ ਜੀ ਸਾਡੇ ਪਾਸੇ। ਤੇ ਸਾਡੇ ਪਾਸੇ ਜਿੰਨਾ ਪਾਣੀ ਆਇਆ, ਆ ਕੇ ਸਾਡੇ ਕੋਲੋਂ ਇੱਧਰ ਨੂੰ ਆਇਆ ਸੀ, ਕੰਧ ਡਿੱਗ ਪਈ ਸਾਡੀ ਇੱਕ।
ਅੱਛਾ।
ਅਸੀਂ ਸਵੇਰ ਨੂੰ ਉੱਠੇ ਪੰਜ ਵਜੇ ਤੜਕੇ ਤੇ ਦੇਖੇ ਤਾਂ ਪਾਣੀ ਪਾਣੀ, ਸਾਡਾ ਰਾਹ ਵੀ ਬੰਦ ਹੋ ਗਿਆ ਜੀ ਤੇ ਮੁਸੀਬਤ ਸਾਨੂੰ ਸਾ ਜ਼ਿਆਦਾ ਹੀ ਆ ਗਈ ਜੀ ਇਹ।
ਹੂੰ ਹੂੰ ਇਹ ਦੀਵਾਰ ਜਿਹੜੀ ਪੂਰੀ ਦੀ ਪੂਰੀ ਡਿੱਗ ਪਈ ਆ?
ਹਾਂਜੀ
ਹਾਂਜੀ, ਪੂਰੀ ਦੀ ਪੂਰੀ ਡਿੱਗ ਪਈ ਹੈ ਜੀ।
ਇਹ ਇਹ ਕਾਹਦੀ ਬਣੀ ਹੋਈ ਸੀ ਇਹ?
ਤੇ ਆਪਣੀ ਸੀਮਿੰਟ ਦੀ ਬਣੀ ਹੋਈ ਸੀ।
ਇੱਟਾਂ ਵਗੈਰਾ ਦੀ, ਸੀਮੈਂਟ,
ਅ, ਇੱਟਾਂ ਇੱਟਾਂ ਦੀ ਲਈ।
ਹਾਂ
ਮਤਲਬ ਪੱਕੀ ਦੀਵਾਰ ਸੀਗੀ ਬਣੀ ਹੋਈ
ਹਾਂਜੀ, ਪੱਕੀ ਦੀਵਾਰ ਸੀ ਇਹ।
ਹਾਂਜੀ, ਪੱਕੀ ਦੀਵਾਰ ਸੀ।
ਬਣੀ ਹੋਈ ਸੀਗੀ।
ਹਾਂਜੀ,
ਹਾਂਜੀ।
ਇਹਦੀ ਕੋਈ ਨੀਂਹ ਕੋਈ ਡੂੰਘੀ ਰੱਖੀ ਸੀ ਜਾਂ
ਡੂੰਗੀ ਰੱਖੀ ਹੋਈ ਸੀ, ਇਹ ਹੈਗੀ ਸੱਤ ਅੱਠ ਫੁੱਟ ਡੂੰਗੀ ਹੋ ਜੀ।
ਨੀਂਹੋਂ ਅੱਠ ਫੁੱਟ ਡੂੰਘੀ ਰੱਖੀ
ਹਾਂਜੀ,
ਹਾਂ
ਸੀ ਤਾਂ ਜੋ ਆ ਕਿ ਇਹ
ਉੱਪਰ ਥੋੜ੍ਹਾ ਜਿਹਾ ਪਰਦਾ ਹੀ ਕੀਤਾ ਸੀ, ਚਾਰ ਫੁੱਟ ਪੰਜ ਕੁ ਫੁੱਟ ਵੀ ਪਰਦਾ ਕੀਤਾ ਜੀ, ਕੱਲੀ ਸਿੰਗਲ ਇੱਟ ਦਾ ਜੀ।
ਨੀਂਹ ਸਮੇਤ ਇਹ ਵਿੱਚੇ ਹੀ
ਨਹੀਂ ਨਹੀਂ, ਸਿਰ ਤੇ ਨਹੀਂ, ਨਹੀਂ ਤਾਂ ਬਹੁਤ ਡੂੰਗੀ ਹੋ ਜੀ, ਉਹ ਹੈਗੀ ਤੇਰਾਂ ਫੁੱਟ ਦੀ ਹੈ ਜੀ।
ਡੂੰਘੀ ਆ, ਤੇਰਾਂ ਫੁੱਟ ਦੀ ਆ। ਤੇ ਇਹ ਦੀਵਾਰ ਪੂਰੀ ਦੀ ਪੂਰੀ ਜਿਹੜੀ ਆ
ਹਾਂਜੀ, ਥੱਲੇ ਦਾ
ਹਾਂਜੀ
ਉਹ ਥੱਲੇ ਡਿੱਗ ਪਈ ਹੈ ਜੀ
ਇਹ ਥੱਲੇ ਡਿੱਗੇ
ਹਾਂ
ਪਾਣੀ ਦੇ ਨਾਲ ਧੱਕ, ਹਾਂਜੀ, ਧੱਕੇ ਨਾਲ ਜੀ।
ਡਿੱਗੇ ਹੈਗੇ ਆ। ਇਹ ਸਮਾਨ ਤੁਹਾਡਾ ਸਾਰਾ ਬਾਹਰ ਰੱਖਿਆ ਹੋਇਆ ਆ,
ਹਾਂਜੀ, ਬਾਹਰ ਰੱਖਿਆ ਹੈ ਜੀ ਸਮਾਂ।
ਹਾਂਜੀ, ਬਾਹਰ ਰੱਖਿਆ ਹੈ।
ਇਹ ਅੰਦਰ ਦੇ ਹਾਲਾਤ ਵੀ ਖਰਾਬ ਹੀ ਨੇ,
ਅੰਦਰ।
ਹਾਂਜੀ, ਅੰਦਰ ਦੀ ਵੀ ਪਾਟ ਗਈ ਹੈ ਇੱਕ ਕੰਧ ਜੀ, ਇਹ ਪਿੱਲਰਾਂ ਦੇ ਕਰਕੇ ਥੋੜ੍ਹੀ ਜਿਹੀ ਰੁਕੀ ਹੋ ਜਾਂਦੀ ਤਾਂ
ਮਤਲਬ ਕੰਧ ਵੀ ਜਿਹੜੀ ਆ
ਹਾਂਜੀ ਹਾਂ
ਉਹ ਪਾਟ ਗਈ ਹੈ ਜੀ।
ਉਹ ਫਟ ਗਈ ਹੈਗੀ ਆ।
ਹਾਂਜੀ,
ਤੁਹਾਡੇ ਆਪਣਾ ਨਾਮ ਕੀ ਦੱਸਿਆ ਤੁਸੀਂ?
ਅਜੇ ਜੀ।
ਤੁਹਾਡੇ ਡੈਡੀ ਦਾ ਕੀ ਨਾਂ ਆ?
ਸਫੇਦ।
ਸਫੇਦ ਦਾ ਜੀ।
ਅੱਛਾ, ਪਿੰਡ ਤੁਹਾਡਾ ਗਰਚਾ ਹੀ ਹੈਗਾ ਆ।
ਹਾਂਜੀ, ਗਰਚਾ ਹੀ ਹੈ ਜੀ।
ਪਰਿਵਾਰ 'ਚ ਕਿੰਨੇ ਜਣੇ ਰਹਿੰਦੇ ਆ ਤੁਸੀਂ?
ਇੱਥੇ ਪਰਿਵਾਰ ਤੇ ਆਪਣੇ ਸੱਤ ਅੱਠ ਮੈਂਬਰ ਰਹਿੰਦੇ ਆ ਜੀ।
ਇਹ ਸੱਤ ਅੱਠ ਮੈਂਬਰ ਇਸ ਇੱਕੋ ਕਮਰੇ 'ਚ ਰਹਿੰਦੇ ਆ?
ਨਹੀਂ, ਦੋ ਕਮਰੇ ਪਿੱਛੇ ਹੈ ਜੀ, ਇੱਕ ਮੋਰੇ ਆਪਣੇ ਬਰੰਡਾ ਹੈ ਜੀ, ਉਹਦੇ ਵਿੱਚ ਆਪਾਂ ਉੱਦਾਂ ਗੁਜ਼ਾਰਾ ਕਰ ਲਈਦਾ ਜੀ।
ਅੱਛਾ ਅੱਛਾ, ਗੁਜ਼ਾਰਾ ਕਰਦਾ ਉੱਧਰ ਵੈਸੇ ਰਹਿੰਦੇ
ਹਾਂਜੀ
ਉਹ ਬ- ਨਿਆਣੇ ਵਾਲੇ ਉੱਦਾਂ ਜੀ।
ਆ। ਠੀਕ ਆ ਜੀ। ਮਤਲਬ ਕਹਿਣ ਦਾ ਹੈਗਾ ਕਿ ਹੁਣ ਤੁਹਾਡੀ ਆ ਦੀਵਾਰ ਜਿਹੜੀ ਆ,
ਉਹ
ਹਾਂਜੀ,
ਇਹ ਤੇ ਵੀ ਤੁਹਾਡੇ ਮਕਾਨ ਨੂੰ ਵੀ ਖਤਰਾ ਹੈਗਾ।
ਖਤਰਾ ਹੈ।
ਖਤਰਾ ਹੈ ਜੀ।
ਹਾਂਜੀ, ਕੀ ਕਹਿੰਦੇ ਹੋ ਤੁਸੀਂ?
ਕਈ
ਵਧੀਆ ਹੀ ਹੈ ਜੀ। ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਇਹਦੇ ਤੇ ਸਾਰਾ ਮਕਾਨ ਤਾਂ ਥੱਲੇ ਨੂੰ ਬਹਿਣ ਲੱਗਾ ਹੈ ਜੀ। ਹੁਣ ਸਾਨੂੰ ਖਤਰਾ ਹੀ ਹੈ ਇਹਦੇ ਵਿੱਚ ਜੀ, ਹੁਣ ਸਾਨੂੰ ਖਤਰਾ ਹੀ ਹੈ। ਹੁਣ ਜਿਹੜੇ ਹੁਣ ਨਿਆਣੇ ਸਾਡੇ ਮਾਰ ਖੈਰ ਜਾਂਦੇ ਤੇ ਕੌ- ਕੌਣ ਜ਼ਿੰਮੇਦਾਰ ਸੀ ਇੱਥੇ ਸਾਡਾ ਜੀ? ਹੁਣ ਇਹਦੇ ਕਰਕੇ ਤੁਹਾਨੂੰ ਸੱਦਿਆ ਜੀ, ਤਾਂ ਅਸੀਂ ਪ- ਪੱਤਰਕਾਰ ਨੂੰ ਜੀ।
ਇਹ
ਇਹ ਹਾਂਜੀ, ਤੁਸੀਂ ਕੀ ਚਾਹਨੇ ਕੀ ਹੈਗੇ ਆ ਜੀ ਹੁਣ?
ਬੋਲ।
ਕਰੇ ਨੇ ਤੁਮ ਜੀ ਇੱਦਾਂ ਚਾਹੁੰਦੇ ਜੀ, ਅਸੀਂ ਮਦਦ ਚਾਹੁੰਦੇ ਜੀ। ਜੇ ਸਾਡੇ ਦੇਖੋ ਤੁਸੀਂ ਹਾਲਾਤ ਅਸੀਂ ਤੇ ਤੇ- ਤਾਂ ਹੋਇਆ, ਅਸੀਂ ਕਿਹਾ ਕਿੱਥੇ ਤੱਕ ਅਸੀਂ ਬਣਾਵਾਂਗੇ, ਕਿੱਥੋਂ ਅਸੀਂ ਲੈ ਕੇ ਆਵਾਂਗੇ, ਗਰੀਬ ਬੰਦੇ ਜੀ ਅਸੀਂ।
ਇਹ ਥੱਲੇ ਬੈਠਣ ਲੱਗਾ ਹੈ ਜੀ ਇਹ, ਤੇ ਇਸ ਕਰਕੇ ਸਾਡੀ ਬੇਨਤੀ ਹੈ ਜੀ, ਅਸੀਂ ਜਦੋਂ ਤੁਹਾਡੇ ਕੋਲ ਇਹ ਕਰਦੇ ਜੀ ਫਰਿਆਦ ਕਿ ਵੀ ਸਾਡੇ ਕੋਲ ਇਹ ਕੋਈ ਕੁਛ ਹੋ ਜਾਵੇ ਤਾਂ ਹੈਲਪ ਕਰ ਸਕਦੇ ਆ, ਨਹੀਂ ਤਾਂ ਨਾ ਸਹੀ ਹੈ।
ਇਹ ਥੱਲੇ ਬੈਠਣ ਲੱਗਾ ਜੀ ਇਹ ਮਕਾਨ ਸਾਡਾ ਜੀ। ਬੇਨਤੀ ਹੈ ਜੀ ਬਸ। ਹਮ ਹੈਲਪ ਕਰ ਸਕਦੇ ਸਾਨੂੰ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋਰ?
ਤੇ ਇਹ ਕਹਿਣਾ ਚਾਹੁੰਦੇ ਜੀ ਅਸੀਂ ਹੁਣ ਕਿ ਕਿੱਥੇ ਬਈਏ, ਕਿੱਥੇ ਨਾ ਬਈਏ, ਅਸੀਂ ਖਤਰੇ ਦਾ ਖ- ਕੰਮ ਹੈ ਜੀ ਇਹ। ਹੁਣ ਕਿੱਥੇ ਜਾ ਹੋ ਕਰ ਸਕਦੇ ਅਸੀਂ ਅਸੀਂ ਹੁਣ ਸਾਨੂੰ ਖਤਰੇ ਦਾ ਕੰਮ ਹੈ ਇਹ ਜੀ, ਹੁਣ ਕਿੱਥੇ ਨੂੰ ਹੋਇਆ ਸਾਡੀ ਮਦਦ ਕਰ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਕਿ ਜਿੱਦਾਂ ਕੰਧ ਬਹਿ ਗਈ, ਇਹ ਮਕਾਨ ਵੀ।
ਹਾਂਜੀ ਹਾਂਜੀ, ਮਕਾਨ ਵੀ ਬਹਿ ਬਹਿ ਸਕਦਾ ਹੈ ਜੀ।
ਮਕਾਨ ਵੀ ਬਹਿ ਸਕਦਾ ਹੈ ਜੀ ਸਾਡਾ, ਉੱਦਾਂ ਵੀ ਸਾਡੇ ਕੋਲ ਖਤਰੇ ਖਤਰੇ ਦਾ ਨਿਸ਼ਾਨ ਹੈ ਜੀ।
ਅਸੀਂ ਹੁਣ ਖਤਰੇ ਖਤਰੇ ਦਾ ਨਿਸ਼ਾਨ ਹੈ ਸਾਡੇ।
ਹੁਣ ਕਿਆ ਕਰ ਸਕਦੇ ਕਿ ਕੀ ਨਹੀਂ ਕਰ ਸਕਦੇ ਜੀ।
ਹਾਂ
ਹਾਂਜੀ,
ਮਹਾਰਾਜ, ਜੋ ਵੀ ਹੈ ਕੋਈ ਪ੍ਰਤਪਾਤ ਕੋਈ ਵੀ ਹੈ ਆਪਣੇ ਨਵੇਂ ਸ਼ਹਿਰ ਏਰੀਏ ਦੇ ਅੰਦਰ, ਕੋਈ ਵੀ ਸਾਡੇ ਨਾਲ ਪਹੁੰਚੋ ਤੇ ਸਾਡੀ ਕੋਈ ਮਦਦ ਕਰੀ ਜਾਂਦੀ ਹੋਵੇ ਤਾਂ ਸਾਡੇ ਕੋਈ ਮਦਦ ਕਰੋ। ਤੇ ਅਸੀਂ ਇਸ ਖਤਰੇ ਦੇ ਨਿਸ਼ਾਨ ਤੇ ਬੈਠੇ ਹਾਂ ਜੀ, ਵੀ ਇਦਾਂ ਦਾ ਗੱਲ ਹੋ ਗਈ ਹੈ ਜੀ। ਆ ਪਾਣੀ ਜ਼ਿਆਦਾ ਭਰ ਚੁੱਕਿਆ ਹੈ ਜੀ ਤੇ ਸਾਡਾ ਮਕਾਨ ਪਾਟਣ ਲੱਗਾ ਹੈ ਜੀ। ਤੇ ਕਿਸੇ ਟਾਈਮ ਤੇ ਅਸੀਂ ਜੀ ਰਾਤ ਕਿੱਥੇ ਕੱਟਾਂਗੇ, ਕਿੱਥੇ ਨਾ ਕੱਟਾਂਗੇ ਜੀ, ਇਹ ਸਾਡੀ ਬੇਨਤੀ ਹੈ ਜੀ। ਕੋਈ ਪੱਤਰਕਾਰ ਹੋਵੇ ਤਾਂ ਉਹਨਾਂ ਨੂੰ ਸਾਡੀ ਬੇਨਤੀ ਹੈ ਜੀ, ਕੋਈ ਸਾਡੇ ਕੋਲ ਭੇਜੋ ਜੀ ਸਾਹਿਬ।
ਠੀਕ ਹੈ। ਤੁਸੀਂ ਚਾਹੁੰਦੇ ਆ ਕਿ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਵੇ
ਹਾਂ,
ਹਾਂਜੀ
ਤੇ ਉਹ ਤੁਹਾਡੀ ਇਹ ਮਕਾਨ ਰਾਤੋਂ ਰਾਤ ਵੀ ਡਿੱਗ ਸਕਦਾ, ਪਰ ਤੁਹਾਡੇ ਰਹਿਣ ਦਾ ਵੀ ਪ੍ਰਬੰਧ ਜਿਹੜਾ ਉਹ
ਹਾਂਜੀ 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 ਕਰ
ਕਰ ਸਕਦਾ ਹੈ।
ਉਹ ਸਹੀ ਤੌਰ ਤੇ ਅਜੇ ਨਹੀਂ
ਸਕਦੇ।
ਹਾਂਜੀ
ਹੈਗਾ।
ਹਾਂ,
ਠੀਕ ਹੈ।
ਬੋਲੀ ਜੀ। ਇੱਕ ਦੇਖੋ ਤਾਰਾਂ ਦਾ ਖਤਰਾ ਹੈ ਜੀ, ਉੱਪਰ ਦੀ ਤਾਰਾਂ ਲੰਘਦੀਆਂ ਜੀ, ਜੇ ਡਿੱਗ ਪਈਆਂ ਤਾਂ ਸਾਡੇ ਦੇ ਨਾਲ ਉੱਦਾਂ ਵੀ ਖਤਰਾ ਹੈ ਜੀ। ਹੁਣ ਕਿਆ ਕਹਿ ਸਕਦੇ ਹਾਂ ਜੀ, ਕੀ ਨਹੀਂ ਕਹਿ ਸਕਦੇ ਹੈ ਜੀ।
ਬਿਜਲੀ ਦਾ ਖਤਰਾ ਹੈ ਬਈ, ਕਰੰਟ ਦਾ ਕਰੰਟ ਦਾ ਡਰ ਹੈ ਸਾਨੂੰ।
ਬਿਜਲੀ ਦਾ ਕ- ਕਰੰਟ ਫੈਲ ਜਾਊਗਾ ਜੇ। ਖੰਭੇ ਵੀ ਟੇਢੇ ਮੇਢੇ ਹੋਏ, ਉਹ ਦੇਖ ਲਓ ਜੀ ਪਰਲੀ ਸਾਈਡ ਨੂੰ ਵੀ ਜੀ, ਉਹ ਟੇਢੇ ਮੇਢੇ ਹੋਏ ਆ ਖੰਭੇ ਵੀ
ਮਤਲਬ ਤੁਹਾਡੇ ਦੋ ਪਾਸਿਓਂ ਤੁਹਾਨੂੰ ਮਾਰ ਪੈ ਰਹੀ, ਇੱਕ ਤੇ
ਹਾਂਜੀ
ਦੋ ਪਾਸੇ।
ਆ ਤੁਸੀਂ ਤਾਰਾਂ ਕਹਿ ਰਹੇ ਆ ਬੜੀਆਂ ਨੀਵੀਆਂ ਹੋ ਗਈਆਂ,
ਹਾਂ ਹਾਂਜੀ
ਹਾਂਜੀ,
ਤੇ ਇੱਕ ਪਾਸੇ ਜਿਹੜਾ ਆ ਖੰਭੇ,
ਵਿੰਗੇ ਸਿੰਗੇ ਹੋਏ ਹੈ ਜੀ,
ਦੂਜੇ ਪਾਸੇ ਆ ਪਾਣੀ ਭਰਿਆ ਹੋਣ ਕਰਕੇ ਕਦੀ
ਹਾਂ,
ਦੂਜੇ ਪਾਸੇ ਪਾਣੀ ਭਰਿਆ ਹੈ ਜੀ।
ਵੀ ਡਿੱਗ ਸਕਦਾ,
ਕਿਸ ਵੇਲੇ ਕੀ ਤਾਰਾਂ ਕਿਸ ਵੇਲੇ ਡਿੱਗ ਸਕਦੇ, ਕਿਸ ਵੇਲੇ ਨਹੀਂ ਡਿੱਗ ਸਕਦੀਆਂ ਜੀ।
ਸਾਨੂੰ ਦੋਹੇ ਪਾਸੇ ਖਤਰਾ ਹੈ ਜੀ।
ਸਾਨੂੰ ਦੋਵੇਂ ਪਾਸੇ ਖਤਰਾ ਹੈ ਜੀ। ਹੁਣ ਦੇਖੋ ਉਧਰ ਮਕਾਨ 'ਚ ਨਹੀਂ ਵੜ ਸਕਦੇ ਆ, ਇੱਧਰ ਅਸੀਂ ਇੱਧਰ ਉੱਧਰ ਬਹਿ ਨਹੀਂ ਸਕਦੇ ਆ।
ਇੱਧਰ ਤਾਰਾਂ
ਬਾਹਰ ਨਹੀਂ ਬਹਿ ਸਕ,
ਤਾਰਾਂ ਦੇ ਕਰਕੇ
ਉੱਪਰ ਤਾਰਾਂ ਆ, ਫਿਰ ਥੱਲੇ ਪਾਣੀ ਆ ਜੀ। ਜੇ ਟਾਈਮ ਪਾਸ ਵੀ ਕਰਦੇ ਆ ਅਸੀਂ ਬੈਠ ਕੇ ਕੋਈ ਮੰਜੇ ਮੁੰਜੇ ਤੇ, ਤੇ ਉਹ ਮੰਜੇ ਤੇ ਵੀ ਟਾਈਮ ਪਾਸ ਨਹੀਂ ਹੁੰਦਾ ਜੀ ਸਾਹਿਬ ਜੀ।
ਰੋਟੀ ਪਾਣੀ ਦਾ ਤੇ।
ਰੋਟੀ ਪਾਣੀ ਦਾ ਵੀ ਔਖਾ ਹੈ ਸਾਹਿਬ ਜੀ, ਰੋਟੀ ਪਾਣੀ ਵੀ ਨਹੀਂ ਬਣਦਾ ਸਾਡੇ ਤਾਂ ਕੋਈ।
ਹਾਂ, ਰੋ ਰੋਟੀ ਪਾਣੀ ਵੀ ਨਹੀਂ ਬਣਦੀ ਜੇ, ਰੋਟੀ ਪਾਣੀ ਵੀ ਕਿੱਥੋਂ ਬਣਾਈਏ ਜੇ ਜੇ ਹੁਣ ਇੱਦਾਂ ਖਤਰੇ 'ਚ ਖਾ ਅਸੀਂ ਬੈਠੇ ਜੀ, ਹੁਣ ਕਿੱਥੇ ਬਣਾਈਏ, ਕਿੱਥੇ ਨਾ ਬਣਾਈਏ ਜੀ।
ਕਿੱਥੇ ਬਣਾਈਏ, ਕਿੱਥੇ ਨਾ ਬਣਾਈਏ ਜੀ ਜਾ ਕੇ ਨਹੀਂ ਜੀ।
ਹੁਣ ਨਿਆਣੇ ਕਿੱਥੇ ਖਿਲਾਈ, ਕਿੱਥੇ ਨਾ ਖਿਲਾਈਏ ਹੁਣ ਬਣਾ ਕੇ ਅਸੀਂ ਤੋਂ।
ਠੀਕ ਹੈ,
ਲੁਧਿਆਣੇ ਭੇਜਤੇ ਹੈ ਜੀ, ਕੁਛ ਆਪਣੇ ਰਿਸ਼ਤੇਦਾਰੀ 'ਚ ਭੇਜਦੇ ਹੈ ਜੀ,
ਕੁਛ ਤਾਂ ਬਾਕੀ ਬ- ਨਾੜ ਖੜੇ ਆ ਸਾਡੇ, ਤੇ ਭਿੱਜਣ ਲੱਗੇ ਸਾਡੇ ਨਾਲ।
ਕੁਛ ਨਾਲ ਖੜੇ ਆ ਸਾਡੇ ਨਾਲ ਵੀ ਮੱਝ ਪਸ਼ੂ ਆ, ਕਿੱਧਰ ਲੈ ਕੇ ਜਾਈਏ, ਕਿੱਧਰ ਨਾ ਲੈ ਕੇ ਜਾਈਏ ਸਾਹਿਬ।
ਡਰ ਲੱਗਦਾ।
ਤੇ ਚੋਰੀ ਚਕਾਰੀਆਂ ਤੋਂ ਵੀ ਡਰ ਲੱਗਦਾ ਹੈ ਜੀ, ਵੀ ਚੋਰ ਵੀ ਕਿੰਨੇ ਆ, ਕਿੰਨੇ ਇੱਕ ਬੱਕਰੀਆਂ ਚੋਰ ਹੋ ਗਈਆਂ, ਕਿੰਨੀਆਂ ਮੇਰੇ ਮੱਝਾਂ ਚੋਰ ਹੋ ਗਈਆਂ ਜੀ। ਕਿੰਨੇ ਕਈ ਵਾਰੀ ਚੋਰੀ ਹੋਈ ਹੈ ਜੀ ਮੇਰੇ।
ਇਹ ਚੋਰੀ ਵੀ ਹੋਈਆਂ ਤੁਹਾਡੀਆਂ? ਅੱਛਾ,
ਹਾਂਜੀ, ਬੱਕਰ
ਹਾਂ
ਤਾਂ ਕਰਕੇ ਤੁਹਾਨੂੰ ਇਹ ਡਰ ਆ, ਤੁਸੀਂ ਤਾਂ ਇੱਥੇ ਰਹੇ ਹੋ ਆ।
ਤਾਂ ਕਰਕੇ ਰਹੇ ਆ ਜੀ ਇੱਥੇ।
ਹਾਂ, ਤਾਂ ਇੱਥੇ ਰਹੇ, ਇੱਥੇ ਰਹੇ ਹੋਏ ਭਾ ਇੱਥੇ।
ਸਾਨੂੰ ਮਾਲ ਪਸ਼ੂ ਸ- ਅਸੀਂ ਡਰ ਡਰ ਕੇ ਮਾਰੇ ਮਾਲ ਪਸ਼ੂ ਕਿਤੇ ਛੱਡ ਕੇ ਨਹੀਂ ਜਾ ਸਕਦੇ ਹਾਂ ਜੀ ਅਸੀਂ।
ਕਿੰਨੇ ਪਸ਼ੂ ਆਪਣੇ ਕੋਲ?
ਆਪਣੇ ਕੋਲ ਮਾਲ ਪਸ਼ੂ ਦੋ ਤਿੰਨ ਮੱਝਾਂ ਆ ਜੀ, ਤੇ ਆਪਣੇ ਕੋਲ ਸੂਰ ਸਾਰ ਵੀ ਹੈ ਜੀ।
ਹੂੰ। ਅੱਛਾ, ਇੱਦਾਂ ਜਾਨਵਰ ਰੱਖੇ ਹੋਏ ਆ।
ਹਾਂ, ਫਿਰ ਇਹਨਾਂ ਨੂੰ ਕਿੱਥੇ ਛੱਡ ਕੇ ਜਾਈਏ ਜੀ?
ਜਾਨਵਰ ਰੱਖੇ ਹੋਏ ਜੀ ਅਸੀਂ।
ਇਹਨਾਂ ਦਾ ਸਾਡੇ ਚੋਰੀ ਚੋਰੀ ਵੀ ਹੋ
ਹੁਣ ਕਿੱਥੇ ਜਾਈਏ, ਕਿੱਥੇ ਨਾ ਜਾਈਏ ਅਸੀਂ
ਉਹਨਾਂ
ਗਈ ਹੈ, ਪਹਿਲਾਂ ਵੀ ਹੋ ਗਏ।
ਹੁਣ?
ਦੇ ਫਿਰ ਪੱਠੇ ਦਾ ਕਿੱਦਾਂ ਪ੍ਰਬੰਧ ਆ?
ਹੁਣ
ਪੱਠੇ ਸਾਹਿਬ ਇਦਾਂ ਹੀ ਵੱਢ ਵੱਢ ਕੇ ਲੈ ਕੇ ਆਈਦੇ ਆ, ਕਿੱਥੋਂ ਕ- ਕਦੇ ਕਿਸੇ ਵੱਟ ਤੋਂ ਵੱਢ ਲਿਆਈਦੇ, ਕਦੇ ਕਿੱਥੋਂ ਵੱਢ ਲਿਆਈਦੇ ਆ ਜੀ।
ਹੁਣ ਮੀਂਹ ਦੇ ਵਿੱਚ ਹੁਣ
ਉਹ ਥੋੜੇ ਹੁਣ ਮੀਂਹ ਦੇ ਕਰਕੇ ਨਹੀਂ ਕਿੱਧਰ ਜਾਈਏ, ਕਿੱਧਰ ਨਾ ਜਾਈਏ, ਸਾਰਾ ਮੁਸੀਬਤ ਹੋਈ ਹੈ।
ਮਤਲਬ ਉਹ ਵੀ ਭੁੱਖੇ
ਉਹ
ਉਹ ਵੀ
ਕਿਸ
ਵੀ ਭੁੱਖੇ ਹੀ ਆ ਹੁਣ ਹੁਣ ਉਹ ਵੀ ਭੁੱਖੇ ਖੜੇ ਆ ਜੀ ਹੁਣ।
ਭੁੱਖੇ ਖੜੇ ਆ, ਅਸੀਂ ਜਿੱਦਾਂ ਅਸੀਂ ਭੁੱਖੇ ਆ ਤਾਂ ਉਹ ਵੀ ਭੁੱਖੇ ਆ ਜੀ।
ਉਹ ਵੀ ਭੁੱਖੇ ਖੜੇ।
ਹਾਂਜੀ, ਉਹ ਵੀ।
ਠੀਕ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਜੀ, ਤੁਹਾਡੇ ਘਰ ਦੇ ਸਰਪੰਚ ਵੀ ਆ ਔਰ ਤੁਸੀਂ ਖੁਦ ਪੰਚਾਇਤ ਮੈਂਬਰ ਵੀ ਹੈਗੇ ਆ।
ਹਾਂਜੀ ਹਾਂਜੀ।
ਫਿਲਹਾਲ ਤੇ ਤੁਸੀਂ ਇੱਥੇ ਹੈਗੇ ਹੋ ਕਿਉਂਕਿ ਤੁਹਾਨੂੰ ਨਹੀਂ ਸੀ ਪਤਾ।
ਹਾਂਜੀ।
ਔਰ ਪਿੰਡ ਗਰਚਾ ਦੀਆਂ ਜਿਹੜੀਆਂ ਕਲੋਨੀਆਂ ਡੱਬਰੀ ਦੇ ਵਿੱਚ ਹੈਗੀਆਂ, ਉੱਥੇ ਇੱਕ ਕੱਲੂ ਤੇ ਕਾਲੂ ਨਾਮ ਦਾ ਮੇਰੇ ਖਿਆਲ ਹੈ ਉਹ ਵਿਅਕਤੀ ਹੈਗਾ ਰਹਿੰਦਾ, ਮੈਂ ਕਵਰੇਜ ਕਰਕੇ ਆਇਆ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਜਿਹੜੀ ਕੰਧ ਹੈਗੀ ਆ, ਦੀਵਾਰ ਹੈਗੀ, ਉਹ ਪੂਰੀ ਮਤਲਬ ਉਹ ਜਿਹੜੀ ਆ ਪਾਣੀ ਦੇ ਵਿੱਚ ਬਹਿ ਗਈ ਆ ਤੇ ਦੂਸਰੇ ਪਾਸੇ ਉੱਪਰ ਬਿਜਲੀ ਦੀਆਂ ਤਾਰਾਂ ਜਿਹੜੀਆਂ ਹੈਗੀਆਂ, ਉਹ ਜਿੱਦਾਂ ਖੰਭੇ ਜਿਹੜੇ ਆ ਮਤਲਬ ਟੇਢੇ ਹੋਣ ਕਾਰਨ ਉਹ ਲੂਜ਼ ਹੋ ਗਈਆਂ ਤੇ ਉਹ ਥੱਲੇ ਨੂੰ ਹੋ ਗਈਆਂ। ਔਰ ਤੀਸਰੇ ਪਾਸੇ ਜਿਹੜਾ ਉਹਨਾਂ ਦਾ ਮਕਾਨ ਆ, ਥੱਲਿਓਂ ਜਿਹੜਾ ਆ ਪਾਣੀ ਉਹ ਜਾ ਰਿਹਾ ਹੈਗਾ ਤੇ ਉਹ ਮਕਾਨ ਵੀ ਡਿੱਗਣ ਦਾ ਖਤਰਾ ਤੇ ਉਹ ਲੋਕੀ ਬਾਹਰ ਬੈਠੇ ਹੋਏ ਨੇ। ਤੇ ਕੀ ਤੁਹਾਡੇ ਵੱਲੋਂ ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਤਾਂ ਇਹੀ ਚਾਹਾਂਗੇ ਵੀ ਸਭ ਤੋਂ ਪਹਿਲਾਂ ਤਾਂ ਉਹਨੂੰ ਆਪਾਂ ਉਹਨਾਂ ਨੂੰ ਅਸੀਂ ਉੱਥੋਂ ਸ਼ਿਫਟ ਕਰੀਏ, ਬਾਹਰ ਕੱਢੀਏ ਉਹਨਾਂ ਨੂੰ, ਵੀ ਪਹਿਲਾਂ ਤਾਂ ਜਾਨੀ ਨੁਕਸਾਨ ਨਾ ਹੋਵੇ ਉਹਨਾਂ ਦਾ। ਦੂਸਰੇ ਨੰਬਰ ਦੇ ਉੱਤੇ ਆਪਾਂ ਇਹ ਚਾਹੁੰਦੇ ਹਾਂ ਵੀ ਜਦੋਂ ਕਦੋਂ ਵੀ ਸਰਕਾਰ ਜਿੱਦਾਂ ਹੁਣ ਕਰ ਰਹੇ ਆ ਕਿ ਉਹਨਾਂ ਦਾ ਸਰਵੇ ਕਰ ਰਹੇ ਆ, ਅਤੇ ਉਹਦਾ ਜਿਹੜਾ ਬਣਦਾ ਹੱਕ ਉਹਨੂੰ ਵਿਚਾਰੇ ਨੂੰ ਦਿੱਤਾ ਜਾਵੇ।
ਸਰਵੇ, ਮਤਲਬ ਪੰਚਾਇਤ ਵੱਲੋਂ ਪਹਿਲ ਦੇ ਆਧਾਰ ਤੇ।
ਪੈ ਪੰਚਾਇਤ ਦੇ ਪਹਿਲ ਪਹਿਲ ਦੇ ਆਧਾਰ 'ਤੇ ਆਪਾਂ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਪਿੰਡ ਦੇ ਵਿੱਚ ਕੋਈ ਹੋਰ ਵੀ ਆ, ਕੋਈ ਜਿਹੜਾ ਕੋਈ ਜਿਨ੍ਹਾਂ ਨੂੰ ਪ੍ਰੋਬਲਮ ਆ ਇਹ ਜਿਹੀ, ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਆ ਜਾਂ ਛੱਤ ਡਿੱਗਣ ਵਾਲੀ ਆ ਜਾਂ ਕੁਛ ਵੀ ਆ, ਉਹ ਆ ਕੇ ਸਾਨੂੰ ਮਿਲਣ ਅਤੇ ਆਪਾਂ ਉਹਨਾਂ ਦਾ ਕਿਤੇ ਨਾ ਕਿਤੇ ਅਰੇਂਜਮੈਂਟ ਕਰੀਏ, ਸੁਰੱਖਿਆ ਥਾਵਾਂ 'ਤੇ ਆਪਾਂ ਪਹੁੰਚਾਈਏ।
ਹਾਂਜੀ, ਹੋਰ ਕੀ ਕਹਿਣਾ ਚਾਹੁੰਦੇ ਆ? ਕਹਿੰਦਾ ਮਤਲਬ ਸੁਰੱਖਿਅਤ ਥਾਵਾਂ ਤੇ ਉਹ। ਠੀਕ ਹੈ।